ਨਮਸਕਾਰ ਅੱਜ ਜੀ ਦੇਖ ਰਿਹਾ ਹਾਂ ਪੰਜਾਬ ਆਫਟਰ ਨਿਊ ਜਿੱਥੇ ਦੁਨੀਆ ਅੱਜ ਚੰਤਾਰਿਆਂ ਤੇ ਪਹੁੰਚ ਚੁੱਕੀ ਹੈ ਉੱਥੇ ਹੀ ਹਾਲੇ ਵੀ ਪਿੰਡਾਂ ਦੇ ਵਿੱਚ ਲੋਕ ਅਨਪੜਤਾ ਦਿਖਾਉਂਦੇ ਨੇ ਦਾਦੀਏ ਕਿ ਇੱਕ ਪਰਿਵਾਰ ਜੋ ਕਿ ਪੜਿਆ ਲਿਖਿਆ ਸੀ ਔਰ ਗ੍ਰਿਫ ਦੇ ਵਿੱਚੋਂ ਰਿਟਾਇਰ ਵਿਅਕਤੀ ਦੇ ਵੱਲੋਂ ਇੱਕ ਬਾਬੇ ਦੇ ਚੱਕਰਾਂ ਦੇ ਵਿੱਚ ਆ ਕੇ 60 ਲੱਖ ਰੁਪਏ ਦੀ ਠੱਗੀ ਕਰਵਾਉਂਦਾ ਮਾਮਲਾ ਸਾਹਮਣੇ ਆਇਆ ਦਾਦੀਏ ਕਿ ਇਹ ਮਾਮਲਾ ਸੁਜਾਨਪੁਰ ਦਾ ਹੈ ਜਿੱਥੇ ਕਿ ਇੱਕ ਗ੍ਰਿਫਚੋਂ ਰਿਟਾਇਰ ਵਿਅਕਤੀ ਦੇ ਔਲਾਦ ਨਹੀਂ ਸੀ ਅਤੇ ਇਸੇ ਵਿਅਕਤੀ ਵੱਲੋਂ ਉਹਨੂੰ ਇਲਾਜ ਦੇ ਲਈ ਇਲਾਜ ਕਰਵਾਉਣ ਲਈ ਬਗਲਾ ਗਿਆ ਗਿਆ ਅਤੇ ਇਸ ਤੋਂ ਬਾਅਦ ਇੱਕ ਬਾਬੇ ਦੇ ਚੱਕਰਾਂ ਦੇ ਵਿੱਚ ਪਾ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਕਰ ਲਈ ਗਈ ਇਹ ਮਾਮਲਾ ਕੀ ਹੈ ਤਸਵੀਰਾਂ ਲਗਾਤਾਰ ਸਕਰੀਨ ਤੇ ਦੇਖ ਰਿਹਾ ਹਾਂ ਔਰ ਲਗਾਤਾਰ ਉਸ ਮਹਿਲਾ ਨਾਲ ਅੱਜ ਗੱਲ ਕਰਦੇ ਆਂ ਜਿਸਦੇ ਪਰਿਵਾਰ ਦੇ ਵਿੱਚ ਘਟਨਾ ਵਾਪਰੀ ਅੱਜ ਉਹ ਮਹਿਲਾ ਜੋ ਹੈ ਡਿਪਰੈਸ਼ਨ ਦਾ ਸ਼ਿਕਾਰ ਹੈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ ਅਤੇ ਉਸਦੇ ਪਰਿਵਾਰ ਨੂੰ ਵੀ ਉਦੋਂ ਹੀ ਪਤਾ ਲੱਗਿਆ ਜਦੋਂ ਉਹ 60 ਲੱਖ ਰੁਪਏ ਉਸਦੇ ਪਤੀ ਜੋ ਠੱਗੀ ਕਰਵਾ ਚੁੱਕਾ ਸੀ ਅਤੇ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਇਹ ਠੱਗੀ ਕੀਤੀ ਗਈ ਹੈ ਉਹਨਾਂ ਦੇ ਖਿਲਾਫ ਹੁਣ ਮਾਮਲਾ ਦਰਜ ਕਰਨ ਦੇ ਲਈ ਸ਼ਿਕਾਇਤ ਕਰ ਦਿੱਤੀ ਗਈ ਹੈ ਤੁਸੀਂ ਦੇਖ ਰਹੇ ਹੋ ਪੰਜਾਬ ਆਰਡਰ ਨਿਊਜ਼ ਤੇ ਮੈਂ ਆਰਕੇਸ਼ ਸ਼ਰਮਾ ਬੰਮਿਆ ਕਿੰਤ ਹੋਇਆ ਤੁਹਾਡੇ ਘਰ ਲੈ ਕੇ ਕਿ ਨਾ ਆਏ ਆਰਾਮ ਲਾ ਲ ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਟੱਕੀ ਹੋਈ ਹੈ ਗੱਲਬਾਤ ਸਾਡੀ ਹੀ ਹੋਈ ਸੀ ਇਹ ਦਾ ਦੋਸਤ ਸੀ ਰਾਦਾ ਸਵਾਮੀ ਸੀ ਤੇ ਇਹਦੇ ਨਾਲ ਆਉਂਦੇ ਜਾਂਦੇ ਸੀ ਇਹਨਾਂ ਨੇ ਇਹਨਾਂ ਨੂੰ ਲਾਲ ਜੀ ਚੋਂ ਵੀ ਆਸਾਂ ਕੀਤੀ ਤਾਂ ਇਹਦੇ ਘਰ ਬੱਚਾ ਨਹੀਂ ਹੈ ਤੇ ਕਿਉਂ ਨਾ ਕੋਈ ਲਾਜ ਕਰਾਉਂ ਇਹਨਾਂ ਨੇ ਕਿਹਾ ਕੰਨਾਂ ਦੀ ਹੈ ਨਾ ਹੀ ਕਿ ਇਦਾਂ ਹੀ ਸੋਚਿਆ ਸਾਥਿਆ ਜੇ ਨਾਇਣ ਨੇ ਕਿਹਾ ਸੀ ਚੱਲ ਠੀਕ ਹੈ ਮੈਂ ਕਰਾਉਂਗਾ ਲਾਲ ਜੀ ਨੇ ਫਰਾਂ ਲੱਗੇ ਇਹਨਾਂ ਕੋਲੋਂ ਤੇ ਰਨ ਕੰਨਾਂ ਵੀ ਕਿ ਜੇ ਇਹ ਨਾਲ ਚਾਹੀਏ ਨੇ ਕੋਈ ਬਾਬਾ ਕੋਈ ਬਾਬਾ ਸਿਆਣਾ ਹੋਵੇ ਤੇ ਉਹਨਾਂ ਕੋਲ ਤੁਹਾਨੂੰ ਲਿਆਵਾਂਗੇ ਪਰ ਸਾਨੂੰ ਫੜਿਆ ਕਿਦਰੀ ਨਹੀਂ ਸਰਗੁਲ ਬਸ ਤੇ ਅਸੀਂ ਜਿਸ ਨੇ ਇਨਾਂ ਨੂੰ ਇਨਾਂ ਨੂੰ ਇਨਾਂ ਨੂੰ ਕਿਹਾ ਤੇ ਇਹਨਾਂ ਨੇ ਪੈਸੇ ਮੰਗਨੇ ਸ਼ੁਰੂ ਕਰ ਦਿੱਤੇ ਪੈਸੇ ਮੰਗਨੇ ਸ਼ੁਰੂ ਕਰਦੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਕਾਲਾ ਹੀਰਾਂ ਲੈ ਲੈ ਕਾਲਾ ਹੀਰਾਂ ਲੈ ਲੈ ਉਹਨੂੰ ਆਦਿਕਰ ਉਹਨੂੰ ਆਦਿਕਰ ਉਹ ਕਾਲਾ ਹੀਰਾਂ ਨੂੰ ਮਾਰ ਗਏ ਜਾਂ ਕਹਿੰਦਾ ਕਾਲਾ ਹੀਰਾਂ ਨੂੰ ਮਾਰ ਗਏ ਜਾਂ ਉਹਦੇ 'ਚ ਤੁਹਾਨੂੰ ਕੇਸ ਪਿਆ ਜਾਂ ਤੁਹਾਡੇ ਉੱਤੇ ਗੋੜੇ ਤੇ ਕੇਸ ਪੈ ਗਿਆ ਕਾਲੇ ਹੀ ਰੰਦਾਂ ਉਹਨਾਂ ਨੇ ਕਾਲੇ ਹੀ ਰੰਦਾਂ ਕੇਸ ਪਾਉਤਾ ਫਿਰ ਉਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪੈ ਗਿਆ ਹੈਗਾ ਉਹ ਕਾਗਜ਼ ਪੱਤਰ ਦਿਖਾਏ ਉਹਨੇ ਕੋਈ ਹਾਂ ਤੁਹਾਨੂੰ ਕਾਗਜ਼ ਪੱਤਰ ਤੇ ਜੈਲੀ ਕਾਗਜ਼ ਦੇ ਦਿੱਤੇ ਸਾਨੂੰ ਕੀ ਦਿਖਾਇਆ ਬੋਰਡ ਦੇ ਕੀ ਹੈਗਾ ਸੀਗਾ ਪੁੱਛੋ ਵੀ ਨਹੀਂ ਉਹਨਾਂ ਨੇ ਕਿਹਾ ਕਾਲਾ ਹੀ ਰੰਦਾਂ ਮਾਦਿਆ ਤੁਹਾਡੇ ਤੇ ਕੇਸ ਪੈ ਗਿਆ ਹੈ ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਕਿ ਅਸੀਂ ਦੇ ਕਿਹਾ ਸੀ ਉਹ ਮੰਗੈਂਟ ਹੈ ਹੈ ਮੰਗਨੇ ਸ਼ੁਰੂ ਕਰ ਦਿੱਤੇ ਤੇ ਕੋਈ ਆਨੇ ਪੈਸੇ ਨਹੀਂ ਐਨੇ ਪੈਸੇ ਦਿਓ ਤੁਹਾਡੇ ਪਿਆਰ ਨਾਲ ਕੇਸ ਚੱਲ ਰਿਹਾ ਨਹੀਂ ਤਾਂ ਕੇਸ ਨੂੰ ਚੱਲਦਾ ਹੈ ਕਿੰਨੇ ਕੇ ਪੈਸੇ ਤੁਸੀਂ ਟਰਾਂਸਫਰ ਕੀਤੇ ਨਾਲ ਟਰਾਂਸਫਰ ਵੀ ਆਹੀ ਬਹੁਤ 60 ਲੱਖ ਰੁਪਇਆ ਦਿੱਤਾ ਹੈ ਕਿਹਦੇ ਕਿਹਦੇ ਖਾਤੇ ਕਿਤੇ ਤੁਸੀਂ ਇਹ ਉਹਨੇ ਦੀ ਮਾਂ ਦੀ ਖਾਤੇ ਵਿੱਚ ਹੀ ਹੈ ਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ ਹੋਰ ਕਿਹਦੇ ਕਿਹਦੇ ਖਾਤੇ ਚ ਗਏ ਨੇ ਕਿਹੜਾ ਲੜਕਾ ਸੀਗਾ ਜਿਹੜਾ ਮੇਨ ਹੈਗਾ ਸੀਗਾ ਹਾਂ ਉਹ ਮੋਹਿਤ ਸ਼ਰਮਾ ਤੇ ਉਸਦੀ ਵਾਈਫ ਕਿ ਉਸ ਦੀ ਮਦਰ ਉਹ ਬਾਬਾ ਕੌਣ ਸੀਗਾ ਬਾਬਾ ਕੌਣ ਸੀਗਾ ਬਾਬਾ ਹੀ ਦੇਖਿਆ ਨਹੀਂ ਸੀ ਬਾਬਾ ਜੀ ਦੇਖਿਆ ਨਹੀਂ ਬਾਬਾ ਉਹਨੂੰ ਪਤਾ ਆਏਗਾ ਸਾਨੂੰ ਨਹੀਂ ਪਤਾ ਬਾਬਾ ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ ਤੁਸੀਂ ਦੇਖ ਹਾਂ ਹਿਰਨ ਮਰ ਗਿਆ ਜਿਹੜਾ ਕਹਿੰਦੇ ਉਹਦੇ ਤੋਂ ਡੱਚ ਕੇਸ ਚੱਲ ਪਏਗਾ ਨਹੀਂ ਤੇ ਤੁਸੀਂ ਦੇਖਿਆ ਕੋਈ ਉਹ ਹਿਰਨ ਵਾਂਗ ਬੋਲ ਨਹੀਂ ਤੁਸੀਂ ਕਿਸੇ ਹਵਾਂ ਦੇ ਵਿੱਚ ਗਏ ਸੀਗੇ ਨਹੀਂ ਇਹ ਵੀ ਨਹੀਂ ਕੇ ਸੰ ਕਿਤੇ ਨਹੀਂ ਘੜਿਆ ਉਹਨੇ ਨਾਲ ਆਪੀ ਜਾਂਦਾ ਰਿਹਾ ਕਿੰਨੇ ਕੇ ਪੈਸੇ ਥੋਲੇ ਕੋਠਾ ਘੱਗ ਲਏ ਉਹਨੇ 60 ਲੱਖ ਰੁਪਈਆ ਕਰ ਲਿਆ ਸਭ ਪੁਲਿਸ ਨੂੰ ਕੰਪਲੇਟ ਦੇ ਖਪਲੇ ਖਾ ਦੇ ਕੇ ਸਾਡੇ ਕੋਲ ਪੈਸੇ ਮੰਗਿਆ ਨੇ ਲਾਲਚੀ ਬਣ ਕੇ ਪੁਲਿਸ ਕੰਪਲੇਨ ਕਿਤੀ ਹੈ ਪੁਲਿਸ ਕੋਲਿਆ ਤੇ ਪੁਲਿਸ ਕੰਪਲੇਟ ਸੁਖਦੀ ਨਹੀਂ ਪਈ ਕੀ ਮੰਗ ਕੇ ਕਰਦੇ ਹੋ ਮੰਗੋ ਹਨ ਅਨੰਦ ਸਾਹਿਬ ਤੇ ਜਾਣਿਆ ਸਭ ਨੂੰ ਸਾਨੂੰ ਸਾਨੂੰ ਹੱਥ ਪੈਸੇ ਮਿਲਨੇ ਚਾਹੀਦੇ ਡੀਐਸਪੀ ਤਾਰ ਵੱਲੋਂ ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ ਇਨਕੁਆਇਰੀ ਤੋਂ ਬਾਅਦ ਐਫਆਈਆਰ ਰਜਿਸਟ੍ਰੇਸ਼ਨ ਹੋਈ ਹੈ ਐਫਆਈਆਰ ਨੰਬਰ 77 420 470 68 71 120 ਬੀ ਲਈ ਇਹਨਾਂ ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ ਉਹਦੇ ਤੋਂ ਆਲਮੋਸਟ 60 ਲੱਖ ਦੀ ਠੱਗੀ ਹੋਈ ਹੈ ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਸਲਾਇਆ ਗਿਆ ਕਿ ਹਾਂ ਤੁਸੀਂ ਤੇ ਤੇਰੇ ਘਰ ਬੱਚਾ ਹੋਊਗਾ ਤੇ ਇਸ ਤਰੀਕੇ ਨਾਲ ਬਾਬਾ ਜੇ ਬਣ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਹੋਈ ਜਿੱਚੋਂ ਆਰਾਊਂਡ 30 ਲੱਖ ਰੁਪਿਆ ਬੈਂਕ ਟ੍ਰਾਂਸਫਰ ਬਾਬਾਦਰ ਜੋ ਗਿਆ ਜੀ ਹਾਂਜੀ ਹਾਂਜੀ ਕੇਸ ਸਜੈਸਟਡ ਹੋ ਗਿਆ ਹੈ આરોપી ਫੜਿਆ ਗਿਆ ਹੈ આરોપી ਤੇ ਰੇਡ ਕੀਤੀ ਹੈ ਜੀ ਉਹਨੂੰ ਜਲਦੀ ਅਰੈਸਟ ਕੀਤਾ ਜਾਵੇ ਹਾਂਜੀ ਸਰ ਕੀ ਨਾਂ ਤੁਹਾਡਾ ਮੇਰਾ ਨਾਮ ਬਿਨੈ ਕੁਮਾਰਾ ਸਰ ਵੀਰੇ ਜੀ ਕੀ ਗੱਲਬਾਤ ਹੋਈ ਜੜੀ ਠੱਗੀ ਟੋਰੀ ਹੋਈ ਹੈ ਸਰ ਮੇਰੇ ਮਾਮਾ ਜੀ ਜੋ ਕਿ ਰਾਮ ਲਾਲ ਨੇ ਹੁੰਦਾ ਨਾਂ ਉਹ 2 ਸਾਲ ਪਹਿਲੇ ਗ੍ਰਿਫਟੂ ਚ ਲਟੈ ਰਹੇ ਸੀ ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਂ ਹੁੰਦੇ ਜਿਹੜੇ ਕਲਾਸ਼ ਹੋ ਰਹੇ ਦਾ ਮੁੰਡਾ ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮ ਲਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ ਤੇ ਇੱਦਾਂ ਦਾ ਕਰਕੇ ਉਹਨੇ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇੱਦਾਂ ਆਪਣੇ ਜਾਲ 'ਚ ਫਸਾਇਆ ਕਦੀ ਕਹਿੰਦਾ ਇਹਦੀ ਪੂਜਾ ਕਰਨੀ ਆ ਕਦੀ ਕਹਿੰਦੀ ਇਸ ਚੀਜ਼ ਦੀ ਪੂਜਾ ਕਰਨੀ ਆ ਕਦੀ ਇੱਦਾਂ ਦਾ ਕਰਕੇ 60 ਲੱਖ ਰੁਪਏ ਠੱਗੇ ਕਦੀ ਕਹਿੰਦਾ ਹੀਰਨ ਦੀ ਪੂਜਾ ਕਰਨੀ ਆ ਇੰਨੇ ਪੈਸੇ ਲੱਗਣੇ ਆ ਫਿਰ ਫਿਰ ਉਹਨੇ ਨਵਾਂ ਪਲਾਨ ਬਣਾਇਆ ਕਿ ਹੀਰਨ ਸਾਡੇ ਕੋਲ ਮਰ ਗਿਆ ਤੇ ਜਿਹਨੇ ਜਿਹਦੇ ਕੋਲ ਮੰਗਵਾਇਆ ਉਹਨੇ ਤੇਰੇ ਉੱਤੇ ਕੇਸ ਕਰਤਾ ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ ਕਦੀ ਹਾਈ ਕੋਰਟ ਦਾ ਕਦੀ ਨਕਲੀ ਅਸਚੋ ਬਣ ਕੇ ਫੋਨ ਕਰੰਦਾ ਹੀ ਕਦੀ ਡੀਐਸਬੀ ਕੋਲ ਫੋਨ ਕਰਵਾਉਂਦਾ ਹੀ ਇਦਾਂ ਦਾ ਕਰਕੇ ਇਹ ਸਮੋਹ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਆ ਉਹਨਾਂ ਨੇ ਸਾਲਿਆਂ ਇਹਨੇ ਪਲਾਨ ਬਣਾਇਆਗਾ ਕਿ ਇਦਾਂ ਦਾ ਕਰਕੇ 60 ਲੱਖ ਰੁਪਏ ਉਹਨਾਂ ਠਗੀ ਕੀਤੀ ਹੋਗੀ ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਆ ਹਾਂਜੀ ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿਦਾ ਕੋਈ ਗੱਲਬਾਤ ਨਹੀਂ ਹੈਗੀ ਆ ਮੈਂ ਠੀਕ ਆ ਤੇ ਮਤਲਬ ਕਿ 2-3 ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜੀ ਜਿਹੀ ਜਾਂਚ ਪੜਤਾਲ ਕੀਤੀ ਤੇ ਫਿਰ ਮੈਨੂੰ ਪਤਾ ਚੱਲਿਆ ਸੀ ਪੁਲਿਸ ਕੰਪਲੇਟ ਕੀਤੀ ਹੈ ਹਾਂਜੀ ਕੀਤੀ ਅੱਜ ਜਦੋਂ 12 ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ 2 5 ਜੁਲਾਈ ਹੋ ਗਈ ਹੈ ਪੁਲਿਸ ਵਾਲੇ ਕੋਈ ਕਾਰਵਾਈ ਹੋਈ ਹੈ ਕਾਰਵਾਈ ਕਰਦੇ ਵੇ ਆ ਗਏ ਸੀ 2-3 ਵਾਰੀ ਤੇ ਉਹ ਕਹਿੰਦੇ ਕਿ ਚਲੇਗੇ ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ ਐਫ ਆਈ ਆਰ ਹੋ ਗਈ ਹੈ ਹਾਂਜੀ ਐਫ ਆਈ ਆਰ ਕਰਵਾਈ ਹੈ ਕੀ ਮੰਗ ਕੀ ਕਰਦੇ ਹੋ ਮੰਗ ਇਹੀ ਹੈ ਕਿ ਉਹ ਤੇ ਉਹਨਾਂ ਨੇ ਇਹੀ ਸੋਚਿਆਦਾ ਕਿ ਮੁੰਡੇ ਨੂੰ ਸਜਾ ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ ਤੇ ਆਪਾਂ ਸਜਾ ਨੂੰ ਕੀ ਕਰਨਾ ਸਾਨੂੰ ਮਤਲਬ ਕਿ 60 ਸਾਲ ਦੀ ਉਹਦੀ ਉਮਰ ਹੈ ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਹੀ ਉਹ ਸਾਰੀ ਉਹਨੂੰ ਦੇ ਦਿੱਤੀ ਆ ਤੇ ਹੁਣ ਲਾਗੇ ਬਜ਼ੁਰਗ ਮਾਤਾ ਜੀ ਆ ਹੁੰਦੇ ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਉਹਨਦੀ ਕੋਈ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਆ